ਹਾਂਜੀ, ਕੀ ਨਾਮ ਹੈ ਜੀ? ਅੱਜ ਕਿਸ ਤਰ੍ਹਾਂ ਦਾ ਅੱਜ ਤੁਸੀਂ ਮਾਰਚ ਕੱਢਿਆ ਹੈਗਾ?
ਆ ਜੀ, ਮੈਂ ਵੀਨੂ ਗੋਇਲ, N G O diamond welfare society ਔਰ ਵੈਸੇ ਵੀ ਬੀਜੇਪੀ ਨਾਲ ਵੀ ਜੁੜੀ ਹੋਈ ਹਾਂ। ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਡੈਡੀਕੇਟ ਹੈ ਅ, ਅੱਠ ਮਾਰਚ ਨੂੰ, ਜਿਹੜਾ ਕਿ ਵੂਮਨ ਡੇ ਨਜ਼ਦੀਕ ਆ ਰਿਹਾ ਹੈ, ਨਾਰੀ ਸਸ਼ਕਤੀਕਰਨ। ਤਾਂ ਇੱਕ ਬਹੁਤ ਵੱਡੀ ਗੱਲ ਹੈ ਜਿਹੜੀ ਸਹਿਭਾਗਿਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜੋ ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਅੱਠ ਸਾਲ ਕਾਰਜਕਾਲ ਦੇ ਦੌਰਾਨ ਜਿੰਨੀਆਂ ਨੀਤੀਆਂ, ਜਿੰਨੀਆਂ ਯੋਜਨਾਵਾਂ ਵੂਮੈਨਸ ਦੇ ਲਈ ਆਈਆਂ, ਚਾਹੇ ਉਜਵਲਾ ਯੋਜਨਾ ਦੀ ਗੱਲ ਕਰ ਲਈਏ, ਸੈਲਫ ਹੈਲਪ ਗਰੁੱਪ ਦੀ ਗੱਲ ਕਰ ਲਈਏ, ਆਯੁਸ਼ਮਾਨ ਦੀ ਗੱਲ ਕਰ ਲਈਏ, ਸਟਾਰਟਅਪ ਇੰਡੀਆ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਮੁਦਰਾ ਯੋਜਨਾ ਦੀ ਗੱਲ ਕਰ ਲਈਏ, ਕਿੰਨੀਆਂ ਹੀ ਅਣਗਿਣਤ ਯੋਜਨਾਵਾਂ ਔਰ ਸਭ ਤੋਂ ਵੱਡੀ ਕੋਵਿਡ ਵੈਕਸੀਨ ਦੇ ਦੌਰਾਨ ਜੋ ਉਹਨਾਂ ਨੇ ਹੱਥ ਥਾਮਿਆ ਇਸ ਦੇਸ਼ ਦਾ, ਦੇਸ਼ ਨੂੰ ਲੈ ਕੇ ਅੱਗੇ ਵਧੇ, ਤਾਂ ਸਾਰੀਆਂ ਹੀ ਜਿਹੜੀ ਮਾਤਰ ਸ਼ਕਤੀ ਹੈ, ਨਤਮਸਤਕ ਹੈ। ਛੱਤੀਸਗੜ੍ਹ ਵਰਗੇ ਤੁਸੀਂ ਇਲੈਕਸ਼ਨ ਦੇਖੇ, ਉਹਨਾਂ ਦਾ ਨਤੀਜਾ ਦੇਖਿਆ ਕਿ ਮਾਤਰਤਵ ਸ਼ਕਤੀ ਦਾ ਕਿੰਨਾ ਜ਼ਿਆਦਾ ਉਹਨਾਂ ਨੇ ਨਾਰੀ ਸ਼ਕਤੀ ਨੂੰ ਖੁਦ ਇੱਕ ਸਟੇਜ ਤੇ ਖੜੇ ਹੋ ਕੇ ਵੰਦਨ ਕੀਤਾ ਔਰ ਦਿਲੋਂ ਸਭ ਨੂੰ ਨਮਨ ਕਰਦੇ ਆ। ਤਾਂ ਸਾਡਾ ਵੀ ਜਿਹੜਾ ਇਹ ਫਰਜ਼ ਹੈ, ਅਸੀਂ ਡੈਡੀਕੇਟ ਕੀਤਾ ਆਪਦਾ ਵੂਮਨ ਡੇ ਕਿ ਜਿਹੜੀ ਇੱਕ ਸਾਡੀ ਅੱਜ ਦੀ ਦੌੜ ਹੈ, ਮੈਰਾਥਨ ਦੌੜ ਹੈ, ਪੂਰਾ ਦੇਸ਼, ਕੱਲੇ ਇਹ ਨਹੀਂ ਕਿ ਬਠਿੰਡਾ ਦੀ ਵਿਧਾਨ ਸਭਾ ਅੰਦਰ ਹੀ, ਸਾਰੇ ਹੀ ਜ਼ਿਲ੍ਹਿਆਂ ਦੇ ਅੰਦਰ ਅੱਜ ਜਿਹੜਾ ਹੈ ਮਹਿਲਾ ਵਿੰਗ ਹੈ, ਜਿਹੜੀਆਂ ਐਨਜੀਓ ਹੈ ਮਹਿਲਾ ਦੀਆਂ, ਹੋਰ ਸਸ਼ਕਤ ਮਹਿਲਾਵਾਂ ਹੈ, ਸੈਲਫ ਹੈਲਪ ਗਰੁੱਪ ਹੈ, ਸਾਰੇ ਹੀ ਇਸ ਦੌੜ ਦੇ ਵਿੱਚ ਹਿੱਸਾ ਲੈ ਰਹੇ ਹੈ। ਔਰ ਜਿਹੜੀ ਦੌੜ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਲੱਗੇ ਹੋਏ ਹੈ ਕਿ ਨੇਸ਼ਨ ਨੂੰ ਅੱਗੇ ਲੈ ਕੇ ਜਾਣਾ ਹੈ, ਉਸ ਦੌੜ ਦੇ ਵਿੱਚ ਅਸੀਂ ਇਹ ਸਾਬਿਤ ਕੀਤਾ ਕਿ ਅਸੀਂ ਉਹਨਾਂ ਦੇ ਨਾਲ ਹੈ, ਅਸੀਂ ਵੀ ਬਰਾਬਰ ਦੌੜਾਂਗੇ ਤਾਂ ਕਿ ਸਾਡਾ ਇੱਕ ਰਾਸ਼ਟਰ, ਉੱਚ ਰਾਸ਼ਟਰ ਦਾ ਨਿਰਮਾਣ ਹੋ ਸਕੇ। ਇੱਕ ਵਾਰ ਫਿਰ ਹੈਪੀ ਵੂਮਨ ਡੇ।